ਹਾਂਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅਸੀਂ ਅੱਜ ਫੇਰ ਤੁਹਾਨੂੰ ਇੱਕ ਕੂੜੇ ਕਰਕਟ ਨੂੰ ਲੈ ਕੇ ਤਸਵੀਰ ਵਿਖਾ ਰਹੇ ਹਾਂ। ਤਾਂ ਅਸੀਂ ਬਹੁਤ ਸਾਰੇ ਲਿਫਾਫੇ ਇਕੱਠੇ ਕਰ ਲੈਂਦੇ ਹੁੰਦੇ ਹਾਂ, ਤਾਂ ਮਹੀਨੇ 2 ਮਹੀਨਿਆਂ ਤੋਂ ਕੂੜਾਦਾਨ ਵਾਲਾ ਭਰ ਲੈਂਦੇ ਹਾਂ ਅਸੀਂ, ਜੋ ਕੂੜੇਦਾਨ ਵਾਲਾ ਹੁੰਦਾ ਹੈ, ਤਾਂ ਉਹ ਲਿਫਾਫੇ ਸੁੱਕੇ ਰਹਿੰਦੇ ਆ। ਤਾਂ ਉਦੋਂ ਬਾਅਦ ਅਸੀਂ ਕੀ ਕਰਦੇ ਹਾਂ, ਜਿਵੇਂ ਹੁਣ ਸਿਆਲ ਆ ਗਿਆ, ਤਾਂ ਅਸੀਂ ਉਹਨਾਂ ਤੋਂ ਅੱਗ ਮਚਾਉਣ ਦੇ ਕੰਮ ਲੈ ਲੈਂਦੇ ਹਾਂ, ਨਾਲੇ ਕੂੜਾ ਨਸ਼ਟ ਹੋ ਜਾਂਦਾ ਹੈ। ਜਿਸ ਤਰ੍ਹਾਂ ਮਾਤਾ ਭੈਣਾਂ ਰਸੋਈ ਦੇ ਵਿੱਚ ਨੂਣ, ਮਿਰਚ, ਹਲਦੀ ਅੱਡੋ ਅੱਡੀ ਡੱਬਿਆਂ ਦੇ ਵਿੱਚ ਪਾ ਕੇ ਰੱਖਦੀਆਂ। ਜਿਵੇਂ ਇੱਕ ਡੱਬੇ ਵਿੱਚ ਖੰਡ ਹੁੰਦੀ ਹੈ, ਇੱਕ ਡੱਬੇ ਵਿੱਚ ਚਾਹ ਹੁੰਦੀ ਹੈ, ਇੱਕ ਡੱਬੇ ਵਿੱਚ ਹਲਦੀ ਹੁੰਦੀ ਹੈ, ਇੱਕ ਵਿੱਚ ਮਿਰਚਾਂ ਹੁੰਦੀਆਂ, ਜੋ ਵੀ ਰਸੋਈ ਦੇ ਵਿੱਚ ਅਲੱਗ-ਅਲੱਗ ਚੀਜ਼ਾਂ ਹੁੰਦੀਆਂ। ਤੇ ਜੇ ਕਿਤੇ ਅਸੀਂ ਸਾਰੇ ਜਾਣੇ ਇਸੇ ਤਰੀਕੇ ਦੇ ਨਾਲ ਕੂੜੇ ਨੂੰ ਕੰਟਰੋਲ ਕਰਨਾ ਸਿੱਖ ਲਈਏ, ਜਿਵੇਂ ਹਰ ਕਿੱਤਾ ਸਿੱਖਣ ਦੇ ਲਈ ਕਾਲਜ ਸਕੂਲ ਬਣੇ ਹੈ, ਤੇ ਕੂੜੇ ਕਰਕਟ ਨੂੰ ਕੰਟਰੋਲ ਕਰਨ ਵਾਸਤੇ ਜੇ ਅਸੀਂ ਮਤਲਬ ਥੋੜ੍ਹਾ ਥੋੜ੍ਹਾ ਇਸ ਦੇ ਵੱਲ ਗੌਰ ਕਰ ਲਈਏ, ਧਿਆਨ ਦੇ ਲਈਏ, ਤੇ ਜੋ ਸਾਡੇ ਦੇਸ਼ ਦੇ ਵਿੱਚ ਕੂੜੇ ਦੀ ਸਮੱਸਿਆ, ਉਹਦਾ ਹੱਲ ਹੋ ਸਕਦਾ ਹੈ। ਹੱਲ ਕਦੋਂ ਹੋਊਗਾ? ਜਦੋਂ ਅਸੀਂ ਸਾਰੇ ਜਾਣੇ ਇਸ ਗੱਲ ਵੱਲ ਧਿਆਨ ਦੇਵਾਂਗੇ। ਜਿਵੇਂ ਅਸੀਂ ਘਰ ਦੇ ਕੰਮਾਂ ਬੰਨੀ ਧਿਆਨ ਦਿੰਦੇ ਹਾਂ, ਜੇ ਘਰ ਦੇ ਕੰਮਾਂ ਵੱਲ ਅਸੀਂ ਧਿਆਨ ਦਿੰਦੇ ਹਾਂ ਤਾਂ ਤਾਂਹੀਏ ਘਰ ਤਰੱਕੀ ਦੀਆਂ ਲੀਹਾਂ ਵਿੱਚ ਅੱਗੇ ਜਾਂਦਾ ਹੈ। ਜਦੋਂ ਅਸੀਂ ਪੜ੍ਹਾਈ ਬੰਨੀ ਧਿਆਨ ਦਿੰਦੇ ਹਾਂ, ਫਿਰ ਅਸੀਂ ਪੜ੍ਹਦੇ ਹਾਂ, ਫਿਰ ਅਸੀਂ ਜਾ ਕੇ ਨੌਕਰੀ ਤੇ ਲੱਗਦੇ ਹਾਂ। ਤਾਂ ਉਹਦਾ ਪਤਾ ਹੁੰਦਾ ਵੀ ਪੜ੍ਹ ਲਿਖ ਕੇ ਨੌਕਰੀ ਤੇ ਲੱਗਣਾ ਸਾਨੂੰ ਫਾਇਦਾ ਹੋਵੇਗਾ, ਸਾਨੂੰ ਲਾਹਾ ਹੋਵੇਗਾ, ਫਿਰ ਘਰ ਬੈਠਿਆਂ ਨੂੰ ਪਿਲਸਣ ਆਵੇਗੀ, ਫਿਰ ਆਰਾਮਦਾਰੀ ਨਾਲ ਖਾਵਾਂਗੇ। ਤੇ ਜਿਹੜਾ ਗਲੀ ਮੁਹੱਲਾ ਹੈ, ਜਿੱਥੇ ਤੁਸੀਂ ਤੁਰਨਾ ਫਿਰਨਾ ਹੈ, ਬਾਰਿਸ਼ਾਂ ਦੇ ਸਮੇਂ ਪਾਣੀ ਘਰਾਂ ਦੇ ਵਿੱਚ ਵੜ ਜਾਂਦਾ, ਗਲੀਆਂ ਵਿੱਚ ਖੜ੍ਹ ਜਾਂਦਾ ਹੈ, ਮੁਸ਼ਕ ਮਾਰਦਾ ਹੈ, ਕੀ ਹਾਲਾਤ ਹੋ ਜਾਂਦੇ ਹੈ। ਤਾਂ ਕਿਤੇ ਇਹਦੇ ਬੰਨੀ ਵੀ ਆਪਾਂ ਸਾਰੇ ਜਾਣੇ ਧਿਆਨ ਦੇਈਏ ਯਾਰ। ਵੇਖੋ ਹਰ ਗਲੀ ਮੁਹੱਲਾ ਕੀ ਹਾਲ ਹੁੰਦਾ। ਪਹਿਲਾਂ ਸ਼ਹਿਰਾਂ ਦੇ ਵਿੱਚ ਕੂੜੇ ਦਾ ਆਪਾਂ ਵੇਂਹਦੇ ਹੁੰਦੇ ਸੀ, ਯਾਰ ਸ਼ਹਿਰਾਂ ਦੇ ਲੋਕ ਕਿੰਨਾ ਗੰਦ ਪਾਉਂਦੇ ਆ, ਤੇ ਪਿੰਡਾਂ ਵਾਲੇ ਵੀ ਹੁਣ ਉਹੀ ਮੁਕਾਬਲਾ ਹੋ ਗਿਆ। ਜਾਣੀ ਕਿ ਸ਼ਹਿਰੀ ਖੇਤਰ ਤੇ ਪੇਂਡੂ ਖੇਤਰ ਦਾ ਹਾਲ ਉਹੀ ਹੋ ਗਿਆ। ਸੜਕਾਂ ਰੁਕ ਗਈਆਂ, ਛੱਪੜ ਰੁਕ ਗਏ, ਕਿੰਨਾ ਹਾਲ ਮਾੜਾ ਹੋ ਗਿਆ। ਤਾਂ ਇਸ ਵਾਸਤੇ ਆਪਾਂ ਸਮਾਂ ਰਹਿੰਦੇ ਇਸ ਵੱਲ ਬੰਨੀ ਧਿਆਨ ਦਈਏ। ਇਹ ਸਾਰਿਆਂ ਦੇ ਫਾਇਦੇ ਵਾਸਤੇ ਆ, ਸਾਰਿਆਂ ਦੇ ਲਾਹੇ ਵਾਸਤੇ ਆ। ਤਾਂ ਇੰਨਾ ਕੁਝ ਕਹਿੰਦੇ, ਜੇ ਮੈਥੋਂ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ, ਮੈਂ ਮਾਫੀ ਚਾਹੁੰਦਾ। ਤੇ ਸਾਰੇ ਪੰਜਾਬ ਨੂੰ, ਪੰਜਾਬ ਦੀਆਂ ਔਰਤਾਂ ਨੂੰ, ਸਾਰੇ ਭੈਣ ਭਰਾਵਾਂ ਨੂੰ ਮੈਂ ਬੇਨਤੀ ਕਰਦਾ ਹਾਂ ਵੀ ਆਪਾਂ ਇਸ ਵੱਲ ਸਾਰੇ ਧਿਆਨ ਦੇਈਏ, ਤਦ ਕੂੜੇ ਕਰਕਟ ਦਾ ਹੱਲ ਹੋਊਗਾ। ਸਰਕਾਰਾਂ ਇਕੱਲੀਆਂ ਕੁਝ ਨਹੀਂ ਕਰ ਸਕਦੀਆਂ। ਸਰਕਾਰਾਂ ਨੂੰ ਵੀ ਅਸੀਂ ਬਣਾਉਂਦੇ ਆ, ਮੁੱਖ ਮੰਤਰੀ ਵੀ ਅਸੀਂ ਬਣਾਉਂਦੇ ਆ, ਪਰ ਅਸੀਂ ਕੂੜੇ ਨੂੰ ਕੰਟਰੋਲ ਕਰਨਾ ਵੀ ਸਿੱਖੀਏ ਯਾਰ। ਕੂੜੇ ਬੰਨੀ ਧਿਆਨ ਦਈਏ, ਇਕੱਠੇ ਕਰਕੇ ਲਿਫਾਫੇ ਰੱਖ ਲਈਏ, ਸਿਆਲ ਦੇ ਮਹੀਨੇ ਉਹਨਾਂ ਤੋਂ ਅੱਗ ਮਚਾ ਲਈਏ, ਉਹਨਾਂ ਨੂੰ ਨਸ਼ਟ ਕਰ ਦਈਏ। ਤਾਂ ਇਸ ਤਰੀਕੇ ਦੇ ਨਾਲ ਕੂੜੇ ਦਾ ਜਿਹੜਾ ਉਹ ਹੱਲ ਹੋ ਸਕਦਾ। ਜੇ ਅਸੀਂ ਧਿਆਨ ਨਾ ਦਿੱਤਾ ਤਾਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹਦੀ ਬਹੁਤ ਵੱਡੀ ਸਮੱਸਿਆ ਆਵੇਗੀ, ਬਹੁਤ ਵੱਡਾ ਜਾਣੀ ਕਿ ਇਹਦੀ ਮੁਸੀਬਤ ਖੜ੍ਹੀ ਹੋ ਜੂਗੀ। ਹੁਣ ਸ਼ਹਿਰੀ ਖੇਤਰ ਦੇ ਵਿੱਚ ਨਾਲੀਆਂ ਨਾਲੇ ਬੰਦ ਹੋ ਜਾਂਦੇ ਆ, ਛੱਪੜ ਬੰਦ ਹੋਏ ਪਏ ਐ। ਤੇ ਉਦੋਂ ਬਾਅਦ ਦੋ ਦੋ ਤਿੰਨ ਤਿੰਨ ਦਿਨ, ਹਫ਼ਤਾ ਹਫ਼ਤਾ ਗਲੀਆਂ ਵਿੱਚ ਪਾਣੀ ਖੜਾ ਰਹਿੰਦਾ, ਕਈਆਂ ਦੇ ਘਰਾਂ ਵਿੱਚ ਵੜ ਜਾਂਦਾ, ਦੁਕਾਨਾਂ ਵਿੱਚ ਵੜ ਜਾਂਦਾ ਹੈ। ਤੇ ਮੁੜ ਕੇ ਜਿਹੜੇ ਸਿਆਸੀ ਲੀਡਰ ਹੈ, ਜਿਨ੍ਹਾਂ ਦੀ ਸਰਕਾਰ ਨਹੀਂ ਹੁੰਦੀ, ਉਹ ਮੁੜ ਕੇ ਆਪਣੀਆਂ ਸਿਆਸੀ ਰੋਟੀਆਂ ਸੇਕਣ ਲੱਗ ਜਾਂਦੇ ਆ। ਫਿਰ ਉੱਥੇ ਫੇਸਬੁੱਕ ਤੇ ਵੀਡੀਓ ਪਾਉਣ ਲੱਗ ਜਾਂਦੇ ਆ, ਵੇਖੋ ਜੀ ਸਰਕਾਰਾਂ ਕੁਛ ਨਹੀਂ ਕਰਦੀਆਂ। ਲੋਕਾਂ ਨੂੰ ਕੋਈ ਨਹੀਂ ਸਮਝਾਉਂਦਾ ਵੀ ਤੁਹਾਡੀ ਗਲਤੀ ਹੈ। ਜਿੱਦੇ ਅਸੀਂ ਇਹ ਧਾਰਨ ਕਰਨੇ ਨਾ, ਲੋਕਾਂ ਨੂੰ ਸਮਝਾਉਣ ਲੱਗ ਗਏ ਵੀ ਤੁਹਾਡੀ ਵੀ ਕੋਈ ਗਲਤੀ ਹੈ, ਤਾਂ ਸਾਰੇ ਮਸਲੇ ਹੱਲ ਹੋ ਜਾਣਗੇ। ਅਸੀਂ ਸਿਆਸੀ ਰੋਟੀਆਂ ਨਾ ਸੇਕੀਏ, ਅਸੀਂ ਸਾਰੇ ਜਾਣੇ ਧਿਆਨ ਦਈਏ, ਆਪਣੇ ਪੰਜਾਬ ਨੂੰ ਸਵਾਰੀਏ, ਗਲੀ ਮੁਹੱਲਾ ਸਵਾਰੀਏ ਤੇ ਆਪਾਂ ਆਪਣਾ ਪੰਜਾਬ ਸਵਾਰ ਕੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਵਧੀਆ ਪੰਜਾਬ ਬਣਾ ਕੇ ਦਈਏ, ਕੂੜਾ ਮੁਕਤ ਪੰਜਾਬ ਦਈਏ, ਵਧੀਆ ਸਾਫ਼ ਸੁਥਰੇ ਕੰਮ ਕਰੀਏ। ਜਿਸ ਤਰ੍ਹਾਂ ਅਸੀਂ ਘਰ ਦੇ ਵਿੱਚ ਕੂੜੇ ਕਰਕਟ ਨੂੰ ਕੰਟਰੋਲ ਕਰਦੇ ਹਾਂ, ਇਸੇ ਤਰ੍ਹਾਂ ਅਸੀਂ ਕੂੜੇ ਕਰਕਟ ਨੂੰ ਕੰਟਰੋਲ ਕਰੀਏ। ਤੇ ਜੇ ਮੈਥੋਂ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ, ਮੈਂ ਮਾਫੀ ਚਾਹੁੰਦਾ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।